ਆਪਣੇ ਮੁੰਡੇ ਉੱਥੇ ਡਟੇ ਹੋਏ ਨੇ ਸੇਵਾ 'ਚ, ਉਹਨਾਂ ਦੇ ਨਾਲ ਉਹਨਾਂ ਦੇ ਕਹਿਣਾ ਸਰੀਰ ਦੀ ਸਿਹਤ ਦੇ ਲਈ, ਸ਼ਕਤੀ ਦੇ ਲਈ, Energy Down ਨਾ ਹੋਵੇ, ਉਹਦੇ ਲਈ ਸਪੈਸ਼ਲ ਜੂਸ ਲੈ ਕੇ ਆਏ ਆ ਜੀ।
ਕਿਸੇ ਤਰ੍ਹਾਂ ਦੀ ਐ ਨਹੀਂ ਹੈਗਾ ਕਿ ਬੱਚਤ ਕਰਨ ਵਾਲੀ ਗੱਲ ਨਹੀਂ ਹੈਗੀ ਕਿ ਤੁਸੀਂ ਬੜੀ ਪੀਣੀ ਆ ਤਾਂ ਵੱਡੀ ਪੀ ਲਓ, ਛੋਟੀ ਪੀਣੀ ਆ ਛੋਟੀ ਪੀ ਲਓ, ਇਸ ਤੋਂ ਵੀ ਛੋਟੀ ਹੈ।
ਆਪਣੇ ਪਿੰਡ ਦਾ ਜਦ ਤੱਕ ਧਰਨਾ ਚੱਲੇਗਾ, ਜਦ ਤੱਕ ਆਪਣੇ ਕੋਲ ਪੂਰੀ ਸੇਵਾ ਚੱਲੇਗੀ, ਜੂਸ ਦੀ ਸੇਵਾ, ਲੰਗਰ ਦੀ ਸੇਵਾ, ਪਾਣੀ ਦੀ ਸਾਰੀ ਸੇਵਾ ਚੱਲੇਗੀ ਜੀ, ਜਿੰਨੇ ਦਿਨ ਆਪਣਾ ਧਰਨਾ ਚੱਲੇਗਾ ਜੀ।
ਸ਼ੰਭੂ ਮੋਰਚੇ ਦੇ ਵੱਖੋ ਵੱਖ ਰੰਗ ਨੇ। ਤਾਂ ਹੁਣ ਖਾਸ ਕਰਕੇ ਪੰਜਾਬੀਆਂ ਦਾ ਇਹ ਕਰੈਕਟਰ ਹੈ ਲੰਗਰ ਲਾਉਣ ਦਾ। ਤਾਂ ਦੇਖ ਸਕਦੇ ਹੋ ਹੁਣ ਜੂਸ ਦਾ ਲੰਗਰ ਹੈ, ਫਰੂਟੀਆਂ ਦਾ ਲੰਗਰ ਹੈ, ਇਹ ਲੱਗਣਾ ਹੁਣ ਸ਼ੁਰੂ ਹੋ ਗਿਆ। ਦੇਖਿਓ ਜਿਹੜਾ ਟਰੱਕ ਭਰ ਕੇ, ਟੈਂਪੂ ਭਰ ਕੇ, ਜਿਹੜਾ ਗੱਡੀ ਭਰ ਕੇ ਜਿਹੜੀ ਉਹ ਜੂਸ ਦੀ ਲੈ ਕੇ ਆਈ ਜਾ ਰਹੀ ਆ, ਤਾਂ ਕਿ ਲੋਕਾਂ ਨੂੰ, ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਇੱਥੇ ਦਿੱਕਤ ਪਰੇਸ਼ਾਨੀ ਨਾ ਹੋਵੇ। ਤਾਂ ਦੇਖੋ ਤੁਸੀਂ, ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸਾਨਾਂ ਦੇ ਲਈ ਸ਼ੰਭੂ ਬਾਰਡਰ ਤੇ ਹੁਣ ਫਰੂਟੀਆਂ ਦਾ ਲੰਗਰ ਹੈ ਉਹ ਲਗਾ ਦਿੱਤਾ ਗਿਆ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿਸਾਨ ਨੇ ਉਹ ਇਸ ਵੇਲੇ ਜਿਹੜੇ ਨੇ ਉਹ ਕਿਸਾਨਾਂ ਦੇ ਲਈ ਫਰੂਟੀਆਂ ਲੈ ਕੇ ਆਈਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਕਿਸਾਨਾਂ ਨੂੰ ਇੱਥੋਂ ਗਰਮੀ ਤੋਂ ਰਾਹਤ ਦੇ ਲਈ ਜੂਸ ਹੈ ਉਹ ਦਿੱਤਾ ਜਾ ਸਕੇ। ਦੇਖੋ ਇਹ ਤੁਸੀਂ ਕਿ ਕਿਸ ਤਰ੍ਹਾਂ ਹਰ ਇੱਕ ਸੇਵਾ ਜਿਹੜੀ ਆ ਉਹ ਤਨਦੇਹੀ ਨਾਲ ਕੀਤੀ ਜਾ ਰਹੀ ਹੈ, ਤਾਂ ਕਿ ਜਦੋਂ ਤੁਸੀਂ ਮੋਰਚੇ ਤੇ ਡਟੇ ਹੋ ਤਾਂ ਤੁਹਾਨੂੰ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇਹ ਆਪਣੇ ਆਪ ਦੇ ਵਿੱਚ ਖੂਬਸੂਰਤ ਤਸਵੀਰ ਹੈ, ਜਿੱਥੇ ਕਿ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਡਟੇ ਹੋਏ ਨੇ ਤਾਂ ਕਿ ਆਪਣੀਆਂ ਉਹ ਮੰਗਾਂ ਮਨਵਾਈਆਂ ਜਾ ਸਕਣ। ਤਾਂ ਜ਼ੂਮ ਕਰਕੇ ਤਸਵੀਰ ਦਿਖਾਓ ਕਿ ਦੇਖੋ ਢੇਰ ਲੱਗਿਆ ਪਿਆ ਜੂਸ ਤੇ ਫਰੂਟੀਆਂ ਦਾ, ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਲੰਗਰ ਆ ਚੱਲ ਰਿਹਾ। ਤਾਂ ਦੇਖ ਸਕਦੇ ਹੋ ਕਿਸਾਨ ਜਿਹੜੇ ਨੇ ਇਸ ਵੇਲੇ ਰਾਹਗੀਰ ਵੀ ਇਸ ਦਾ ਸੇਵਨ ਕਰ ਰਹੇ ਨੇ, ਇਸ ਨੂੰ ਲੈ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਤਸਵੀਰ ਆ, ਪੰਜਾਬੀਆਂ ਦੇ ਦਿਲ ਕਿੱਡੇ ਵੱਡੇ ਨੇ। ਜੂਸ ਦਾ, ਫਰੂਟੀਆਂ ਦਾ ਲੰਗਰ ਹੈ ਉਹ ਰੀਅਲ ਜੂਸ ਦਾ ਲੰਗਰ ਲਾਤਾ। ਦੇਖੋ ਤੁਸੀਂ ਰੀਅਲ ਜੂਸ ਦੀਆਂ ਵੱਡੀਆਂ ਛੋਟੀਆਂ ਤਮਾਮ ਬੋਤਲਾਂ ਨੇ ਉਹ ਇਸ ਵੇਲੇ ਵੰਡੀਆਂ ਜਾ ਰਹੀਆਂ ਨੇ। ਦੇਖੋ ਪੰਜਾਬੀਆਂ ਦੇ ਦਿਲ ਕਿੱਡੇ ਵੱਡੇ ਨੇ। ਤਾਂ ਇਹ ਤਸਵੀਰ ਬੇਹੱਦ ਖਾਸ ਤਸਵੀਰ ਹੈ। ਤਾਂ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਦੇਖੋ ਇਹ ਢੇਰ ਲੱਗ ਗਏ। ਹੁਣ ਗੱਲਬਾਤ ਕਰ ਲੈਂਦੇ ਆ। ਭਾਜੀ, ਕਿੱਥੋਂ ਆਏ ਹੋ?
ਪਿੰਡ ਸਨੌਲੀ ਤੋਂ ਆਇਆ ਜੀ, ਜੀਰਕਪੁਰ ਦੇ ਲਾਗੇ ਜੀ।
ਅੱਛਾ, ਕੀ ਸੋਚਿਆ ਵੀ ਇਹ ਲੰਗਰ ਕਿਉਂ ਲਾਇਆ ਜਾਵੇ?
ਬਸ ਸੇਵਾ ਕਰਨ ਆਏ ਸੀਗੇ ਜੀ ਅਸੀਂ।
ਹਾਂ।
ਹਾਂਜੀ ਹਾਂਜੀ।
ਕਿਸਾਨ ਵੀਰਾਂ ਦੇ ਲਈ।
ਹਾਂਜੀ ਹਾਂਜੀ।
ਹਾਂਜੀ ਭਾਜੀ।
ਆਪਣੇ ਕਿਸਾਨ ਵੀਰਾਂ ਦੇ ਲਈ ਜੀ ਆਪਣਾ ਸਤਿ ਸ੍ਰੀ ਅਕਾਲ ਜੀ।
ਹਾਂਜੀ,
ਹਾਂ ਜੀ, ਆਪਣਾ ਨਾਮ ਮਨਦੀਪ ਸਿੰਘ ਹੈ ਜੀ, ਆਪਣਾ ਪਿੰਡ ਸਨੋਲੀ ਹੈ ਜੀ, ਜੀਰਕਪੁਰ ਦੇ ਲਾਗੇ ਜੀ।
ਹਾਂ
ਅਸੀਂ ਆਪਣੇ ਕਿਸਾਨ ਵੀਰਾਂ ਲਈ ਲੈ ਕੇ ਆਏ ਜੀ ਜੂਸ।
ਹਾਂ
ਆਪਣੇ ਮੁੰਡੇ ਉੱਥੇ ਡਟੇ ਹੋਏ ਨੇ ਸੇਵਾ 'ਚ, ਉਹਨਾਂ ਦੇ ਨਾਲ ਉਹਨਾਂ ਦੇ ਕਹਿਣਾ ਸਰੀਰ ਦੀ ਸਿਹਤ ਦੇ ਲਈ, ਸ਼ਕਤੀ ਦੇ ਲਈ, Energy Down ਨਾ ਹੋਵੇ ਉਹਦੇ ਲਈ ਸਪੈਸ਼ਲ ਜੂਸ ਲੈ ਕੇ ਆਏ ਆ ਜੀ।
ਹਾਂ ਹਾਂ। ਲਓ ਜੀ, ਇਹ ਦੇਖੋ ਖਾਸ ਗੱਲ ਹੈ, ਕਹਿੰਦੇ Energy Down ਨਾ ਹੋਵੇ। ਦੇਖੋ ਪੰਜਾਬੀਆਂ, ਇਹ ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ।
ਹਾਂਜੀ ਹਾਂਜੀ ਹਾਂ, ਇਹ ਤਾਂ ਹੈ ਹੀ ਜੀ ਵੀਰ ਜੀ।
ਹਾਂ,
ਬਹੁਤ ਵਧੀਆ ਦਾਨ ਕਰ ਰਹੇ ਆ, ਬਹੁਤ ਸੇਵਾ ਆ ਹੈਂ।
ਤਾਂ ਇਹ ਦੇਖੋ, ਇਹ ਤਸਵੀਰ ਦੇਖ ਲਓ। ਸੁੱਖ, ਆ ਜਾਓ ਇੱਕ ਮਿੰਟ, ਤੁਹਾਡੀ ਵੀ ਰਾਏ ਲੈ ਲੈਣਾ ਹੈ। ਦੇਖੋ ਖੂਬਸੂਰਤ ਤਸਵੀਰ ਹੈ ਕਿ ਨਹੀਂ ਹੈ?
ਬਿਲਕੁਲ ਜੀ, ਇੱਕ ਵੱਖਰੀ ਤਸਵੀਰ ਦੇਖਣ ਨੂੰ ਮਿਲੀ। ਅਸੀਂ ਪਹਿਲੇ ਦਿਨ ਤੋਂ ਦੇਖ ਰਹੇ ਹਾਂ ਕਿ ਲੰਗਰ ਨਾ ਜਦੋਂ ਕਿਸਾਨ ਪਹੁੰਚਣੇ ਸ਼ੁਰੂ ਹੋਏ ਸੀ ਉਦੋਂ ਤੋਂ ਆ ਰਿਹਾ ਵਾ।
ਹਾਂ
ਇੱਕ ਅਹਿਮ ਗੱਲ ਆ ਕਿ ਤਰ੍ਹਾਂ ਤਰ੍ਹਾਂ ਦਾ ਲੰਗਰ, ਜਿਵੇਂ ਵੀਰ ਨੇ ਕਹਿੰਦਾ ਕਿ Energy Down ਨਹੀਂ ਹੋਣ ਦੇਣੀ।
ਹਾਂ
ਅਕਸਰ ਜਦੋਂ ਅਜਿਹਾ ਮਾਹੌਲ ਹੁੰਦਾ, ਬੰਦਾ ਘਰ ਤੋਂ ਬਾਹਰ ਹੁੰਦਾ, ਉਦੋਂ ਐਨਰਜੀ ਦੀ ਬਹੁਤ ਜ਼ਰੂਰਤ ਹੁੰਦੀ ਆ। ਤਾਂ ਉਸ ਐਨਰਜੀ ਨੂੰ ਬਚਾਉਣ ਦੇ ਲਈ, ਉਸ ਐਨਰਜੀ ਨੂੰ ਇੱਕ ਕਾਇਮ ਰੱਖਣ ਦੇ ਲਈ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਕਿਉਂਕਿ ਇਹਨਾਂ ਦੇ ਜ਼ਰੀਏ ਹੀ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਉਹ ਅੱਗੇ ਜਾ ਰਹੇ ਨੇ। ਤਾਂ ਇਹ ਐਨਰਜੀ ਨੂੰ ਕਿਵੇਂ ਆਪਾਂ ਬਣਾ ਕੇ ਰੱਖਣਾ ਵਾ ਜਾਂ ਕਿਵੇਂ ਨੌਜਵਾਨ ਨੇ ਜਿਹੜੇ ਉਹਨਾਂ ਦੀ Energy Down ਨਾ ਹੋਵੇ, ਤਾਂ ਉਹਦੇ ਲਈ ਲੰਗਰ ਨਾਲ ਜਿਹੜਾ ਇੱਕ ਬੜਾ ਵਧੀਆ ਆਈਡੀਆ ਵੀ ਬੜਾ ਵਧੀਆ ਵਾ ਕਿ ਰੀਅਲ ਜੂਸ ਦੀਆਂ ਜਿਹੜੀਆਂ ਬੋਤਲਾਂ ਬਾਈ ਹੋਣੀ ਛੋਟੀਆਂ ਵੱਡੀਆਂ ਲੈ ਕੇ ਆ ਰਹੇ ਨੇ ਕਿ ਕਿਸਾਨਾਂ ਤੱਕ ਪਹੁੰਚਾਉਣੀਆਂ ਨੇ ਪ੍ਰਸ਼ਾਦਾ ਲਗਾਤਾਰ।
ਅਸੀਂ ਦੋ ਗੱਡੀਆਂ ਲੈ ਕੇ ਆਏ ਸੀਗੇ ਜੀ ਭਾਜੀ।
ਠੀਕ ਆ ਸੁੱਖ, ਤਾਂ
ਅਸੀਂ ਦੋ ਗੱਡੀਆਂ ਲੈ ਕੇ ਆਏ ਸੀਗੇ, ਇੱਕ ਸਾਡੀ ਅੱਗੇ ਹੈ ਜੀ, ਅਸੀਂ ਪਿੱਛੋਂ ਹੁਣੀ ਦੁਬਾਰਾ ਫੇਰ ਅਸੀਂ ਉੱਥੇ ਹੀ ਜਾਵਾਂਗੇ ਜੀ,
ਹਾਂ
ਟਰਾਲੀਆਂ 'ਚ ਵੰਡਦੇ ਜਾ ਰਹੇ ਹਾਂ ਜੀ,
ਟਰਾਲੀਆਂ 'ਚ ਵੰਡਦੇ ਜਾ ਰਹੇ ਆ ਭਾਜੀ।
ਡਟੇ ਰਹੋਗੇ
ਹਾਂਜੀ ਹਾਂਜੀ, ਅਸੀਂ ਇੱਦਾਂ ਹੀ ਡਟੇ ਰਹਾਂਗੇ ਜੀ।
ਜੀ, ਵਧੀਆ ਗੱਲ ਹੈ।
ਜਦ ਤੱਕ ਚੱਲੇਗਾ ਜੀ ਆਪਣੇ।
ਅਸਲ 'ਚ ਨਾ ਨੌਜਵਾਨੀ ਦਾ ਬਹੁਤ ਵੱਡਾ ਰੋਲ ਹੁੰਦਾ, ਕਿਉਂਕਿ ਸਿਆਣਿਆਂ ਦੇ ਨਾਲ ਨੌਜਵਾਨ ਅਗਰ ਡਟੇ ਰਹਿਣ ਤਾਂ ਫਿਰ ਆ ਦੇਖੋ ਹਰ ਛੋਟਾ ਵੱਡਾ ਉਸ ਤੋਂ ਵੀ ਇੱਕ ਦੇਖੋ, ਇਹ ਦੇਖੋ ਹਰ ਤਰ੍ਹਾਂ ਦੀ ਚੀਜ਼ ਹੈ। ਇਹ ਤਸਵੀਰ ਦੇਖੋ, ਕਿਸੇ ਤਰ੍ਹਾਂ ਦੀ ਐ ਨਹੀਂ ਹੈਗਾ ਕਿ ਬੱਚਤ ਕਰਨ ਵਾਲੀ ਗੱਲ ਨਹੀਂ ਹੈਗੀ ਕਿ ਤੁਸੀਂ ਬੜੀ ਪੀਣੀ ਆ ਤਾਂ ਵੱਡੀ ਪੀ ਲਓ, ਛੋਟੀ ਪੀਣੀ ਆ ਛੋਟੀ ਪੀ ਲਓ, ਇਸ ਤੋਂ ਵੀ ਛੋਟੀ ਹੈ ਤਾਂ ਬਿਲਕੁਲ ਹੈ। ਭਾਜੀ ਇਕੱਠੇ ਕਰਕੇ ਕਰ ਰਹੇ ਹੋ ਸਾਰੇ?
ਹਾਂਜੀ, ਪਿੰਡ ਵੱਲੋਂ ਸੇਵਾ ਜੀ, ਆਪਣੇ ਪਿੰਡ ਵੱਲੋਂ ਸੇਵਾ ਲਾਈ ਹੋਈ ਹੈ ਜੀ।
ਹਾਂਜੀ ਹਾਂਜੀ, ਅਸੀਂ ਇਕੱਠੇ ਪਿੰਡ ਵੱਲੋਂ ਹੀ ਸੇਵਾ ਜੀ,
ਹਾਂ,
ਆਪਣੇ ਪਿੰਡ ਦਾ ਜਦ ਤੱਕ ਧਰਨਾ ਚੱਲੇਗਾ, ਜਦ ਤੱਕ ਆਪਣੇ ਕੋਲੋਂ ਪੂਰੀ ਸੇਵਾ ਚੱਲੇਗੀ, ਜੂਸ ਦੀ ਸੇਵਾ, ਲੰਗਰ ਦੀ ਸੇਵਾ, ਪਾਣੀ ਦੀ ਸਾਰੀ ਸੇਵਾ ਚੱਲੇਗੀ ਜੀ, ਜਿੰਨੇ ਦਿਨ ਆਪਣਾ ਧਰਨਾ ਚੱਲੇਗਾ ਜੀ ਇੱਥੇ।
ਪੂਰੀ ਸੇਵਾ ਹੋਊਗੀ ਜੀ।
ਲੋ ਵੀ ਕਹਿੰਦੇ ਜਿੰਨੇ ਦਿਨ ਧਰਨਾ ਚੱਲੂਗਾ ਉਨੇ ਦਿਨ ਜੂਸ ਲੰਗਰ ਦੀ ਸੇਵਾ ਚੱਲਦੀ ਰਹੂਗੀ। ਰੀਅਲ ਜੂਸ ਦੇਖ ਸਕਦੇ ਹੋ ਤੁਸੀਂ। ਤਾਂ ਸਲਾਮ ਹੈ ਪੰਜਾਬੀਆਂ ਨੂੰ, ਸਲਾਮ ਹੈ ਇਹਨਾਂ ਨੌਜਵਾਨਾਂ ਨੂੰ ਜੋ ਆਪਣੇ ਲੋਕਾਂ ਦੇ ਨਾਲ ਖੜੇ ਨੇ, ਖਾਸ ਕਰਕੇ ਕਿਸਾਨਾਂ ਦੇ ਨਾਲ ਖੜੇ ਨੇ ਜੋ ਇਸ ਵੇਲੇ ਆਪਣੀਆਂ ਹੱਕਾਂ ਹਕੂਕਾਂ ਦੇ ਲਈ ਸੜਕਾਂ ਤੇ ਰਾਤਾਂ ਕੱਟ ਰਹੇ ਨੇ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.